ਅੰਗਰੇਜ਼ਾਂ ਦੇ ਰਾਜ ਸਮੇਂ ਸਿੰਘਾਂ ਤੇ ਬਹੁਤ ਹੀ ਤਸ਼ੱਦਦ ਕੀਤੇ ਗਏ। ਜਦੋਂ ਸਿੰਘ ਸਭਾ ਲਹਿਰ ਸ਼ੁਰੂ ਹੋਈ ਤੇ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ, ਉਹਨਾਂ ਸਮਿਆਂ ਦੇ ਵਿੱਚ ਅੰਗਰੇਜ਼ ਸਰਕਾਰ ਵੱਲੋਂ ਸਿੱਖਾਂ ਤੇ ਅਣਮਨੁੱਖੀ ਤਸੀਹੇ ਸਿੱਖਾਂ ਨੂੰ ਦਿੱਤੇ ਗਏ। ਅੱਜ ਮੈਂ ਆਪ ਜੀ ਨੂੰ ਗੰਗਸਰ ਜੈਤੋ ਦੇ ਮੋਰਚੇ ਬਾਰੇ ਤੇ ਸਾਕੇ ਬਾਰੇ ਇਤਿਹਾਸ ਕਵਿਤਾ ਦੇ ਰੂਪ ਵਿੱਚ ਸੁਣਾਉਣ ਜਾ ਰਿਹਾ ਹਾਂ। Maharaja Ripudaman Singh ਨਾਭਾ, Maharaja Ripudaman Singh ਨਾਭਾ ਸਿੱਖ ਧਰਮ ਦਾ ਵੱਡਾ ਅਨੁਯਾਈ ਹੈ ਸੀ। ਉਹਨੇ ਸਾਕਾ ਨਨਕਾਣਾ ਦੇ ਰੋਸ ਕਰਕੇ ਸਿਰ ਤੇ ਕਾਲੀ ਦਸਤਾਰ ਸਜਾਈ ਹੈ ਸੀ। ਅਰਦਾਸ ਦਿਵਸ ਤੇ ਸੂਬੇ ਚ ਕਰ ਛੁੱਟੀ, ਪੰਥ ਨਾਲ ਅਪਣੱਤ ਵਿਖਾਈ ਹੈ ਸੀ। ਹਿੰਦ ਹਾਕਮਾਂ ਇਸ ਤੋਂ ਦੁਖੀ ਹੋ ਕੇ ਤਖਤੋਂ ਲਾਹੁਣ ਦੀ ਵਿਉਂਤ ਬਣਾਈ ਹੈ ਸੀ। ਹਿੰਦ ਹਾਕਮਾਂ ਇਸ ਤੋਂ ਦੁਖੀ ਹੋ ਕੇ ਤਖਤੋਂ ਲਾਹੁਣ ਦੀ ਵਿਉਂਤ ਬਣਾਈ ਹੈ ਸੀ ਤੇ ਤਰ੍ਹਾਂ ਤਰ੍ਹਾਂ ਦੇ ਉਸ ਤੇ ਦੋਸ਼ ਲਾ ਕੇ, ਤਰ੍ਹਾਂ ਤਰ੍ਹਾਂ ਦੇ ਉਸ ਤੇ ਦੋਸ਼ ਲਾ ਕੇ ਬਿਨਾਂ ਦੋਸ਼ ਤੋਂ ਦੋਸ਼ੀ ਬਣਾ ਦਿੱਤਾ ਤੇ ਦੂਰ ਕਰਨ ਲਈ ਰਾਹ ਦਾ ਇਹ ਰੋੜਾ ਉਹਨੂੰ ਗੋਰਿਆਂ ਗੱਦੀ ਤੋਂ ਲਾਹ ਦਿੱਤਾ। ਦੂਰ ਕਰਨ ਲਈ ਰਾਹ ਦਾ ਇਹ ਰੋੜਾ ਉਹਨੂੰ ਗੋਰਿਆਂ ਗੱਦੀ ਤੋਂ ਲਾਹ ਦਿੱਤਾ। ਕਰਕੇ ਨਾਭੇ ਤੋਂ ਜਲਾ ਵਤਨ ਉਸ ਨੂੰ ਡੇਹਰਾਦੂਨ ਦੇ ਵਿੱਚ ਪਹੁੰਚਾ ਦਿੱਤਾ। ਤੇ ਜਿਹੜਾ ਸਿੱਖਾਂ ਦੇ ਦਿਲਾਂ ਦੀ ਸੀ ਧੜਕਣ, ਉਹਦੇ ਨਾਲ ਸੀ ਕਹਿਰ ਕਮਾ ਦਿੱਤਾ। ਜਿਹੜਾ ਸਿੱਖਾਂ ਦੇ ਦਿਲਾਂ ਦੀ ਸੀ ਧੜਕਣ, ਉਹਦੇ ਨਾਲ ਸੀ ਕਹਿਰ ਕਮਾ ਦਿੱਤਾ। ਤੋ ਐਸ ਜੀ ਪੀ ਸੀ ਨੇ ਸਾਰੀਆਂ ਸੰਗਤਾਂ ਨੂੰ, ਐਸ ਜੀ ਪੀ ਸੀ ਨੇ ਸਾਰੀਆਂ ਸੰਗਤਾਂ ਨੂੰ ਨਾਭਾ ਦਿਵਸ ਮਨਾਉਣ ਲਈ ਆਖਿਆ ਸੀ। ਪੁਰ ਅਮਨ ਤਰੀਕੇ ਦੇ ਨਾਲ ਸਭ ਨੂੰ ਆਪਣਾ ਰੋਸ ਪ੍ਰਗਟਾਉਣ ਲਈ ਆਖਿਆ ਸੀ। ਮਹਾਰਾਜੇ ਦੀ ਚੜ੍ਹਦੀ ਕਲਾ ਦੇ ਲਈ, ਮਹਾਰਾਜੇ ਦੀ ਆ ਚੜ੍ਹਦੀ ਕਲਾ ਦੇ ਲਈ ਅਖੰਡ ਪਾਠ ਕਰਵਾਉਣ ਲਈ ਆਖਿਆ ਸੀ। ਗੰਗਸਰ ਜੈਤੋ ਚ ਨਿਸ਼ਚਿਤ ਦਿਨ ਉੱਤੇ ਸਾਰੇ ਸਿੰਘਾਂ ਨੂੰ ਆਉਣ ਲਈ ਆਖਿਆ ਸੀ। ਉਧਰ ਹਾਕਮ ਨੇ ਮਾਰਸ਼ਲ ਲਾ ਲਾ ਕੇ, ਉਧਰ ਹਾਕਮ ਨੇ ਮਾਰਸ਼ਲ ਲਾ ਲਾ ਕੇ ਕਰਨੇ ਜਲਸੇ ਜਲੂਸ ਸਭ ਬੰਦ ਕੀਤੇ। ਸ਼ਹੀਦੀ ਜਥੇ ਸਨ ਇਧਰ ਤਿਆਰ ਹੋਏ, ਉਧਰ ਦੁਸ਼ਟਾਂ ਨੇ ਬੜੇ ਪ੍ਰਬੰਧ ਕੀਤੇ। ਸ਼ਹੀਦੀ ਜਥੇ ਸਨ ਇਧਰ ਤਿਆਰ ਹੋਏ, ਉਧਰ ਫੜਨ ਲਈ ਦੁਸ਼ਟਾਂ ਪ੍ਰਬੰਧ ਕੀਤੇ। ਗੁਰਦੁਆਰਿਆਂ 'ਚ ਅਖੰਡ ਪਾਠ ਰੱਖ ਕੇ ਗਏ ਹੌਸਲੇ ਸਨ ਬੁਲੰਦ ਕੀਤੇ। ਸੋਚ ਸਮਝ ਵਿਚਾਰ ਕੇ ਹਰ ਪੱਖੋਂ ਸਾਰੇ ਜਥੇ ਹੈ ਸਨ ਜਥੇ ਬੰਦ ਕੀਤੇ। ਸੋਚ ਸਮਝ ਵਿਚਾਰ ਕੇ ਹਰ ਪੱਖੋਂ ਸਾਰੇ ਜਥੇ ਹੈ ਸਨ ਜਥੇ ਬੰਦ ਕੀਤੇ। ਆਓ ਜੈਤੋ ਦੇ ਦਰਸ਼ਨ ਕਰੀਏ। ਜੈਤੋ ਪਹੁੰਚ ਕੇ ਸਿੰਘਾਂ ਦੇ ਜਥਿਆਂ ਨੇ, ਆ ਜੈਤੋ ਪਹੁੰਚ ਕੇ ਸਿੰਘਾਂ ਦੇ ਜਥਿਆਂ ਨੇ ਚੜ੍ਹਦੀ ਕਲਾ ਨਾਲ ਪੰਥਕ ਵਿਚਾਰ ਕੀਤਾ। ਅਖੰਡ ਪਾਠ ਸਾਹਿਬ ਪ੍ਰਬੰਧ ਕਰਕੇ, ਅਖੰਡ ਪਾਠ ਸਾਹਿਬ ਪ੍ਰਾਰੰਭ ਕਰਕੇ ਅਕਾਲ ਪੁਰਖ ਦਾ ਸ਼ੁਕਰ ਗੁਜ਼ਾਰ ਕੀਤਾ। ਉਧਰ ਪੁਲਿਸ ਨੇ ਸਿੰਘਾਂ ਦੇ ਨਾਲ ਉਥੇ ਪਾਠ ਕਰ ਰਿਹਾ ਪਾਠੀ ਗ੍ਰਿਫਤਾਰ ਕੀਤਾ। ਖੰਡਿਤ ਕਰਕੇ ਪਾਠ ਅਖੰਡ ਸਾਹਿਬ ਸਿੱਖ ਧਰਮ ਉੱਤੇ ਸਿੱਧਾ ਵਾਰ ਕੀਤਾ। ਖੰਡਿਤ ਕਰਕੇ ਪਾਠ ਅਖੰਡ ਸਾਹਿਬ ਸਿੱਖ ਧਰਮ ਉੱਤੇ ਸਿੱਧਾ ਵਾਰ ਕੀਤਾ। ਤੋ ਬਦਲਾ ਲੈਣ ਲਈ ਇਸ ਬੇਅਦਬੀ ਦਾ, ਆ ਬਦਲਾ ਲੈਣ ਲਈ ਇਸ ਬੇਅਦਬੀ ਦਾ ਸਿੰਘਾਂ ਜਥਾ ਸ਼ਹੀਦੀ ਤਦ ਘੱਲਿਆ ਸੀ। ਵਿਦਾ ਕੀਤਾ ਸੀ ਤੀਹ ਹਜ਼ਾਰ ਸਿੱਖਾਂ ਤੇ ਪਾਵਨ ਤਖਤ ਅਕਾਲ ਤੋਂ ਚੱਲਿਆ ਸੀ। ਪਿੰਡ ਪਿੰਡ ਸਵਾਗਤ ਵੀ ਗਿਆ ਕੀਤਾ, ਸਾਰਾ ਰਾਹ ਹੀ ਸੰਗਤਾਂ ਮੱਲਿਆ ਸੀ। ਖੜੀਆਂ ਕੀਤੀਆਂ ਕਈ ਰੁਕਾਵਟਾਂ ਨੂੰ ਖਿੜੇ ਮੱਥੇ ਹੀ ਸਿੰਘਾਂ ਨੇ ਝੱਲਿਆ ਸੀ। ਖੜੀਆਂ ਕੀਤੀਆਂ ਕਈ ਰੁਕਾਵਟਾਂ ਨੂੰ ਖਿੜੇ ਮੱਥੇ ਹੀ ਸਿੰਘਾਂ ਨੇ ਝੱਲਿਆ ਸੀ। ਸ਼ਹੀਦੀ ਜਥੇ ਦੇ ਸਿੰਘ ਸਭ ਸ਼ਬਦ ਪੜ੍ਹਦੇ, ਸ਼ਹੀਦੀ ਜਥੇ ਦੇ ਸਿੰਘ ਸਭ ਸ਼ਬਦ ਪੜ੍ਹਦੇ ਜੈਤੋ ਵੱਲ ਨੂੰ ਵੱਧਦੇ ਜਾ ਰਹੇ ਸੀ। ਵਰਨ ਲੱਗ ਪਿਆ ਮੀਂਹ ਸੀ ਗੋਲੀਆਂ ਦਾ, ਸਿੰਘ ਭਾਣੇ ਨੂੰ ਮਿੱਠਾ ਮਨਾ ਰਹੇ ਸੀ। ਆ ਵਰਨ ਲੱਗ ਪਿਆ ਮੀਂਹ ਸੀ ਗੋਲੀਆਂ ਦਾ, ਸਿੰਘ ਭਾਣੇ ਨੂੰ ਮਿੱਠਾ ਮਨਾ ਰਹੇ ਸੀ। ਗੋਲੀ ਜਿਵੇਂ ਹੀ ਸੀਨੇ ਵਿੱਚ ਵੱਜਦੀ ਸੀ, ਉਦੋਂ ਮੁਖੋਂ ਜੈਕਾਰੇ ਬੁਲਾ ਰਹੇ ਸੀ। ਘਾਓ ਲੱਗੇ ਤੇ ਨਹਾਤੇ ਹੋਏ ਖੂਨ ਅੰਦਰ ਹੱਸ ਹੱਸ ਸ਼ਹਾਦਤਾਂ ਪਾ ਰਹੇ ਸੀ। ਘਾਓ ਲੱਗੇ ਤੇ ਨਹਾਤੇ ਹੋਏ ਖੂਨ ਅੰਦਰ ਹੱਸ ਹੱਸ ਸ਼ਹਾਦਤਾਂ ਪਾ ਰਹੇ ਸੀ। ਦਿਨ ਦਿਹਾੜੇ ਹੀ ਲੋਕਾਂ ਨੇ ਤੱਕਿਆ ਸੀ, ਆ ਦਿਨ ਦਿਹਾੜੇ ਹੀ ਲੋਕਾਂ ਨੇ ਤੱਕਿਆ ਸੀ ਲਾਲ ਖੂਨ ਵਾਲਾ ਲਾਲੋ ਲਾਲ ਸਾਕਾ। ਹਿੰਦ ਹਕੂਮਤ ਸੀ ਆਖਰ ਹਥਿਆਰ ਸੁੱਟੇ ਤੇ ਅੱਗ ਅਣਖ ਦੀ ਗਿਆ ਸੀ ਬਾਲ ਸਾਕਾ। ਕੀਤਾ ਜੈਤੋ ਦਾ ਮੋਰਚਾ ਫਤਿਹ ਸਿੰਘਾਂ ਤੇ ਯਾਦ ਵਿੱਚ ਮਨਾਉਂਦੇ ਹਰ ਸਾਲ ਸਾਕਾ। ਰਹਿੰਦੀ ਦੁਨੀਆ ਤੱਕ ਜਾਚਕਾ ਯਾਦ ਰਹਿਣਾ ਗੰਗਸਰ ਜੈਤੋ ਦਾ ਬੇਮਿਸਾਲ ਸਾਕਾ। ਰਹਿੰਦੀ ਦੁਨੀਆ ਤੱਕ ਜਾਚਕਾ ਯਾਦ ਰਹਿਣਾ ਗੰਗਸਰ ਜੈਤੋ ਦਾ ਬੇਮਿਸਾਲ ਸਾਕਾ। ਗੰਗਸਰ ਜੈਤੋ ਦਾ ਬੇਮਿਸਾਲ ਸਾਕਾ। ਗੰਗਸਰ ਜੈਤੋ ਦਾ ਬੇਮਿਸਾਲ ਸਾਕਾ।